ਕੱਲ ਅਸੀਂ ਪਹੁੰਚ ਗਏ ਸੀ ਇੰਗਲੈਂਡ ਭੈਣ ਹੋਣਿਆਂ ਦੇ ਘਰ ਤੇ ਅਸੀਂ ਸਪੈਸ਼ਲ ਆਏ ਸੀਗਾ ਕਿਉਂਕਿ ਭੈਣ ਦਾ ਬਰਥਡੇ ਸੀਗਾ ਤੇ ਉਹਨਾਂ ਨੂੰ ਪਤਾ ਨਹੀਂ ਕਿ ਅਸੀਂ ਬਰਥਡੇ ਸੈਲੀਬ੍ਰੇਟ ਕਰਨ ਜਾ ਰਹੇ ਹਾਂ ਤੇ ਇੱਕ ਸਰਪ੍ਰਾਈਜ਼ ਰੱਖਿਆ ਹੋਇਆ ਬਿਲਕੁਲ। ਵੈਸੇ ਤਾਂ ਅੱਜ ਕੱਲ ਤੁਹਾਨੂੰ ਪਤਾ ਜਦੋਂ ਬੰਦਾ ਜਵਾਕਾਂ ਜੱਲੇ ਵਾਲਾ ਹੁੰਦਾ, ਬਰਥਡੇ ਕੌਣ ਮਨਾਉਂਦਾ ਹੈ ਨਾ, ਪਰ ਸਾਨੂੰ ਐ ਸੀ ਵੀ ਅਸੀਂ ਇੰਗਲੈਂਡ ਸਪੈਸ਼ਲ ਉਹਦੇ ਬਰਥਡੇ ਤੇ ਅਹ, ਇੱਕ ਸਰਪ੍ਰਾਈਜ਼ ਦਈਏ, ਨਾਲ ਹੀ ਗੈਟ ਟੂਗੇਦਰ ਹੋ ਜਾਊਗਾ ਕਿਉਂਕਿ ਰਣਜਿੰਦ ਪਹਿਲੀ ਵਾਰ ਇੰਗਲੈਂਡ ਆਈ ਹੈ। ਸਾਰੇ ਜਿੰਨੇ ਅਹ, ਭੈਣ ਦਾ ਫਰੈਂਡ ਸਰਕਲ ਹੈ, ਸਾਡੇ ਭਾਜੀ ਦਾ ਫਰੈਂਡ ਸਰਕਲ ਹੈ, ਸਾਰੇ ਜਾਣਦੇ ਆ ਹਨਾ, ਤੇ ਇੱਕ ਮਤਲਬ ਇਕੱਠੇ ਹੋ ਜਾਂਗੇ, ਇੱਕ ਪਾਰਟੀ ਦੀ ਤਰ੍ਹਾਂ ਹੋ ਜਾਊਗਾ। ਸੋ ਚਾਲੀਵਾਂ ਬਰਥਡੇ ਆ ਰਿਹਾ, ਨਹੀਂ ਨਹੀਂ ਚੌਥਾ ਹੈ, ਬਾਅਦ ਚ ਮਾਈਂਡ ਨਾ ਕਰ ਕਿਉਂਕਿ ਇਹ ਵੀਡੀਓ ਹਜੇ ਉਹਨਾਂ ਨੂੰ ਪਤਾ ਨਹੀਂ ਕਿ ਅਸੀਂ ਬਣਾ ਰਹੇ ਹਾਂ, ਅੱਜ ਵਲੌਗ ਬਣਾ ਰਹੇ ਹਾਂ ਕਿ ਬਰਥਡੇ ਦਾ ਸਰਪ੍ਰਾਈਜ਼ ਹੋਣ ਜਾ ਰਿਹਾ, ਕੁਝ ਵੀ ਨਹੀਂ ਪਤਾ। ਚੁੱਪ ਚੁੱਪ ਚੁੱਪ
Oh my God! No, you know what happened? Thank you. Oh my God. Surprise!
ਕਿਵੇਂ ਭੈਣੇ, ਠੀਕ ਠਾਕ ਹੋ?
ਠੀਕ ਠਾਕ ਨੇ, ਠੀਕ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
Thank you. Oh, thank you.
hello. ਆ ਨਾ ਹੈਪੀ ਬਰਥਡੇ ਵਾਲੇ ਸੈੱਟ ਸੁੱਟ ਸੀਗੇ, ਅਸੀਂ ਲੈ ਕੇ ਆਏ ਸੀਗੇ ਤੇ ਇਹ ਵੀ ਸਾਨੂੰ ਲੁਕੋ ਕੇ ਰੱਖਣੇ ਪੈ ਗਏ, ਗੱਡੀ ਚੋਂ ਹੁਣ ਕੱਢਿਆ। ਸਾਨੂੰ ਐ ਸੀ ਕਿਤੇ ਪਤਾ ਨਾ ਲੱਗ ਜੇ। ਮੈਂ
ਵੈਸੇ ਤੁਸੀਂ ਹੈਗੇ ਬਹੁਤ ਕਲੇਵਰ ਹੋ।
ਹੂੰ ਹੂੰ
ਤੁਸੀਂ ਮੇਰੇ ਨਾਲ ਗਏ ਹੋ। ਤੁਸੀਂ ਮੈਨੂੰ ਕਹਿੰਦੇ ਅਸੀਂ ਕੱਪੜੇ ਦੇਖਣ ਚੱਲੇ ਆ ਉੱਪਰ।
ਕੱਪੜੇ ਦੇਖ ਕੇ ਅਸੀਂ ਬੋਝ ਕੇ ਨੇ ਲੈ ਲਿਆ ਕੱਪੜਿਆਂ 'ਚ ਲੁਕੋ ਕੇ ਤੇ ਆ ਆ ਲਿਆ ਸੀ। ਜੇ ਇਹਨੂੰ ਘਰੇ ਅਸੀਂ ਪਹਿਲਾਂ ਲਾ ਦਿੰਦੇ ਫਿਰ ਪਤਾ ਲੱਗ ਜਾਣਾ ਸੀਗਾ, ਫਿਰ ਸਰਪ੍ਰਾਈਜ਼ ਨਹੀਂ ਰਹਿਣਾ ਸੀਗਾ। ਤੇ
ਤੁਸੀਂ ਤਾਂ ਮੈਨੂੰ ਝੂਠੇ ਕਿਹਾ ਸੀਗਾ ਵੀ ਅਸੀਂ ਤੁਹਾਨੂੰ ਡਿਨਰ ਤੇ ਲੈ ਕੇ ਜਾਵਾਂਗੇ।
ਇਹ ਫਿਰ ਵੱਡਾ ਸਰਪ੍ਰਾਈਜ਼ ਕਰਨਾ ਸੀ ਨਾ। ਇਹ ਹੁਣ ਸਾਡੇ ਘਰ ਜੀ ਮਹਿਮਾਨ ਆ ਚੁੱਕੇ ਨੇ, ਜਿਵੇਂ ਤੁਹਾਨੂੰ ਦਿਖਾਇਆ। ਇਹ ਮਹਿਮਾਨਾਂ ਤੋਂ ਵੀ ਭਰਾਵਾਂਗੇ, ਨਹੀਂ ਤਾਂ ਮਹਿਮਾਨਾਂ ਦੇ ਆਉਂਦੇ ਨੂੰ ਘਰ ਚਾਚਾ ਹੁੰਦਾ। ਲਓ ਜੀ, ਇਹ ਨਾਲ ਹੁਣ ਬਰਥਡੇ ਗਰਲ ਆਪ
ਤੇ ਮੈਂ ਭਰ ਕੇ ਲਾਵਾਂ।
ਇਹ ਬਰਥਡੇ ਗਰਲ ਇਹ ਆਪ ਤੁਹਾਨੂੰ ਭਰਨੇ ਪੈਣੇ ਆ ਹੁਣ, ਠੀਕ ਹੈ?
ਬਰਥਡੇ ਗਰਲ ਤੋਂ ਹੀ ਭਰਾਵਾਂਗੇ ਨਾਲ। ਪਾਰਟੀ ਸੈੱਟ ਹੈ ਸਾਰਾ।
ਇੰਨੀ ਇੰਨੀ ਕੁ ਔਖ ਝੱਲਣੀ ਪੈਣੀ ਹੈ ਸਰਪ੍ਰਾਈਜ਼ ਦੀ, ਸਹੀ ਹੈ ਨਾ?
Nice surprise, thank you.
ਹੂੰ ਹੂੰ ਚਲੋ।
ਮੈਂ ਐਕਸਪੈਕਟ ਨਹੀਂ ਕੀਤਾ ਸੀ। Thank you for coming as well.
ਆਹਾਂ ਹਜੇ ਤਾਂ ਕੁਝ ਹਜੇ ਤਾਂ ਕੁਝ ਹੋਰ ਵੀ ਆਉਣ ਵਾਲਾ ਸਰਪ੍ਰਾਈਜ਼।
ਤੁਸੀਂ ਆਏ ਹੋ ਸਪੈਸ਼ਲ। ਹਾਂ, ਉਹ ਕੀ ਹੈ?
ਹਾਂ, ਉਹ ਵੀ ਆਊਗਾ ਹੌਲੀ ਹੌਲੀ।
ਦੱਸਾਂਗੇ, ਟਾਈਮ ਆਨੇ ਪੇ ਬਤਾਏਂਗੇ ਬਾਪ।
ਇਹ ਸਾਡਾ ਜੀ ਉਬਰ ਫੂਡ ਆ ਗਿਆ ਤੇ ਇਹ ਵੀ ਅਸੀਂ ਸਰਪ੍ਰਾਈਜ਼ ਲਈ ਮੰਗਾਇਆ ਸੀਗਾ ਕਿਉਂਕਿ ਐਸੀ ਕੋਈ ਪਲਾਨ ਨਹੀਂ ਸੀ, ਤੁਹਾਨੂੰ ਦੱਸਿਆ ਨਾ, ਪਤਾ ਨਹੀਂ ਸੀ, ਸਾਰਾ ਬਾਹਰੋਂ ਮੰਗਾਇਆ, ਨਹੀਂ ਅੱਗੇ ਤਾਂ ਘਰੇ ਬਣਾਉਂਦੇ ਹੁੰਦੇ ਆ। ਤੇ ਆ ਮਹਿਮਾਨ ਮਹਿਮਾਨਾਂ ਤੋਂ ਫੂਡ ਚਕਾ ਰਹੇ ਆ। ਚਲੋ ਬਾਈ ਜੀ,
ਹਾਂਜੀ, ਜਿੰਦਾ ਵੀਰੇ ਜਿੰਦਾ।
ਚਲੋ ਚੱਕ ਕੇ ਲੈ ਕੇ ਜਾਈਏ।
ਹੈਂ।
ਫੁੱਫੜ ਜੀ ਆ ਗਏ, ਫੂਡ ਫੂਡ ਚੱਕ ਕੇ ਲੈ ਕੇ ਜਾਣਾ ਆਪਾਂ।
No no more secrets now.
ਚੋਰੀ ਛਿਪੇ ਚੀਜ਼ਾਂ ਮੰਗਾਈਆਂ। ਲੈ ਮੈਂ ਚੱਕਾਂ ਕੁਛ। ਬਸ ਬਸ ਮੈਂ ਲੈ ਜਾਣਾ।
ਨਹੀਂ, ਇੱਕ ਬੈਗ ਤਾਂ ਮੈਂ ਲੈ ਜਾਣਾ ਆ, ਤਾਂ ਈਜ਼ੀ ਹੈ ਮੈਨੂੰ ਚੱਕਣਾ।
ਆ ਲੈ ਜੀ,
ਉਹਨੇ ਨਗ ਪੂਰੇ ਗਿਣ ਕੇ ਪਾਏ ਆ ਨਾ? ਹਾਂਜੀ। ਹਾਂ, ਨਹੀਂ ਕੋਈ ਗੱਲ ਨਹੀਂ, ਚੈੱਕ ਨਹੀਂ ਕਰਨਾ ਮੈਂ ਖੋਲ ਕੇ ਬਾਅਦ ਚ ਦੱਸੂ ਉਹਨੂੰ।
ਇਹ ਆ ਜਾਓ।
ਆ ਪੇਮੈਂਟ ਦੱਸ ਦੇ ਕਰ ਪੇਮੈਂਟ ਕਿਉਂ ਨਹੀਂ ਪੇਮੈਂਟ ਦੇ ਕੇ ਤੋਰਾਂਗੇ
ਇਹ ਦੇਖੋ,
ਇਹ ਤੁਸੀਂ
ਤੁਹਾਨੂੰ।
ਉਬਰ ਤੋਂ ਮੰਗਾਇਆ ਸਾਰਾ।
ਇਹ ਕਦੋਂ ਆਰਡਰ ਕਰਾਂਗੇ, ਮੈਨੂੰ ਪਤਾ ਹੀ ਨਹੀਂ ਲੱਗਿਆ ਹੈ ਭਾਜੀ।
ਹਾਂਜੀ,
ਇਹ ਕਦੋਂ ਆਰਡਰ ਕਰਾਂਗੇ ਤੁਸੀਂ, ਮੈਨੂੰ ਪਤਾ ਹੀ ਨਹੀਂ ਲੱਗਿਆ।
ਇਹ ਆਈ ਆਰਡਰ ਹੋ ਜਾਂਦਾ ਹੁੰਦਾ ਹੈ।
ਇਹ ਤਾਂ ਅਸੀਂ ਵੀਕ ਪਹਿਲਾਂ ਹੀ ਸਾਰਾ ਕੁਝ ਕਰ ਦਿੱਤਾ ਸੀ।
ਇਹ ਜਦੋਂ ਸਰ ਸਰਪ੍ਰਾਈਜ਼ ਹੋਣੇ ਹੋਣ, ਸਰਪ੍ਰਾਈਜ਼ ਆਈ ਹੁੰਦੇ ਹੁੰਦੇ ਆ।
ਭੈਣ ਨੂੰ ਪਹਿਲਾਂ ਦੱਸਿਆ ਹੁੰਦਾ ਤਾਂ ਮੈਨੂੰ ਲੱਗਦਾ ਦੋ ਦਿਨ ਪਹਿਲਾਂ ਇਹਨਾਂ ਨੇ ਕੜਾਹੀਆਂ ਚਾੜ ਲੈਣੀਆਂ ਸੀ।
ਸਹੀ ਗੱਲ ਹੈ।
ਹੁਣ ਵਧੀਆ ਨਾ, ਈਜ਼ੀ ਪੀਜ਼ੀ ਹੋ ਗਿਆ ਸਭ।
ਇਹਨੂੰ ਕਹਿੰਦੇ ਨੇ ਸਰਪ੍ਰਾਈਜ਼ ਬਰਥਡੇ। ਇਹ ਜਿੰਨੇ ਵੀ ਆਪਣੇ ਸੱਜਣ ਮਿੱਤਰ ਲੰਘੇ, ਸਾਰੇ ਸਾਡੇ ਫਰੈਂਡ ਸਰਕਲ ਚੋਂ ਆ, ਸਾਰੇ ਜਾਣਦੇ ਆ। ਕੁਛ ਕੁ ਹਜੇ ਆ ਗਏ, ਕੁਛ ਨੇ ਹਜੇ ਹੋਰ ਆਉਣਾ ਹੈਗਾ ਤੇ ਸਾਰਿਆਂ ਨੂੰ ਇਹਨਾਂ ਨੂੰ ਮਤਲਬ ਇਹਨਾਂ ਨੂੰ ਪਤਾ ਸੀ, ਇਹਨਾਂ ਨੂੰ ਦੱਸਿਆ ਹੋਇਆ ਸੀ, ਪਹਿਲਾਂ ਪਲਾਨ ਕੀਤਾ ਹੋਇਆ ਸੀ ਇਹਨਾਂ ਦੇ ਨਾਲ ਕਿ ਆਪਾਂ ਇਸ ਤਰ੍ਹਾਂ ਦਾ ਰੱਖਣਾ ਕਿ ਭੈਣ ਨੂੰ ਨਹੀਂ ਦੱਸਣਾ ਬਿਲਕੁਲ ਹੋਲੀ, ਬਿਲਕੁਲ ਆਪਾਂ ਇੱਕ ਸਰਪ੍ਰਾਈਜ਼ ਰੱਖਾਂਗੇ, ਠੀਕ ਹੈ। ਤੇ ਬਾਕੀ ਜਿਵੇਂ ਜਿਵੇਂ ਆਪਣੇ ਹੋਰ ਸੱਜਣ ਮਿੱਤਰ ਆਉਂਦੇ ਆ, ਤੁਹਾਨੂੰ ਸਾਰਿਆਂ ਨਾਲ ਮਿਲਾਵਾਂਗੇ। ਜਿਹੜਾ ਆਪਣੇ ਹੋਰ ਆ ਗਏ, ਹੁਣ ਤਾਂ ਦੱਸ ਦਈਏ, ਹੁਣ ਤਾਂ ਦੱਸ ਦਈਏ।
ਪਤਾ ਲੱਗ ਗਿਆ।
ਆਹ ਭਾਜੀ,
So nice.
Hello, ਕਿਵੇਂ ਕੱਦੂ? ਇਹਦੇ ਨਾਲ ਕੱਦੂ ਹੈ, ਸਾਨੂੰ ਸਾਲ ਬਾਅਦ ਮਿਲਿਆ। ਕਿਵੇਂ, ਠੀਕ ਆ ਭਾਜੀ? ਕੀ ਹਾਲ ਹੈ? ਸਤਿ ਸ੍ਰੀ ਅਕਾਲ। ਠੀਕ ਠਾਕ ਹੋ?
Thank you,
ਹਾਂਜੀ, ਸ਼ੁਕਰੀਆ ਸ਼ੁਕਰੀਆ। ਕਿਵੇਂ ਲੱਗਿਆ ਸੰਦੀਪ?
thank you.
ਹੁਣ ਤਾਂ ਪਤਾ ਲੱਗਿਆ।
ਹੁਣ ਮੈਨੂੰ ਪਤਾ ਲੱਗ ਗਿਆ।
ਕਿਵੇਂ ਭੈਣੇ, ਠੀਕ ਠਾਕ ਹੋ? ਹਾਂਜੀ ਹਾਂਜੀ।
ਇਹ ਮੇਰੀ ਕਿਆੜੀ ਕਿਸ਼ੀ ਕਿਸ਼ੀ ਨੇ ਕਰਦੇ।
ਮੈਂ ਕਿਹਾ ਇਹਦੇ ਲਈ, ਸੰਦੀਪ ਲਈ ਉਹ ਸੀਗਾ ਸਰਪ੍ਰਾਈਜ਼।
ਹੁਣ ਤਾਂ ਮੈਨੂੰ ਕਿਰਨਾਂ ਦਾ ਹੁਣ ਮੈਨੂੰ ਪਤਾ ਲੱਗ ਗਿਆ ਵੀ ਕਿਰਨਾਂ
ਮਹਿਮਾਨ ਆ ਰਹੇ ਨੇ ਹੈ।
ਵੀ ਕਿਰਨਾਂ ਨੇ ਵੀ ਆਉਣਾ ਹੁਣ। ਬੁਲਬੁਲੇ
ਭੈਣੇ, ਇੱਧਰ ਲਾਓ, ਬਰਥਡੇ ਕਰ ਲੂੰ। ਇਹਨੂੰ ਨਾਲ ਲਾਓ ਹੁਣ ਭਰਨ ਤੇ।
ਹਾਏ ਬਈ ਬਈ, ਇਹ ਤਾਂ ਭਰਨਾ ਬਹੁਤ ਔਖਾ ਹੈ।
ਇਹ ਪਹਿਲੀ ਵਾਰ ਦੇਖਿਆ ਵੀ ਮਹਿਮਾਨ ਭਰ ਰਹੇ ਆ ਸਾਰਾ।
ਉਹ ਲੱਤ 'ਚ ਪਿਆ ਭਰਨ ਵਾਲਾ ਸਮਾਨ।
ਬਰਥਡੇ ਬਰਥਡੇ ਮਨਾਉਣਾ ਸੌਖਾ ਥੋੜਾ, ਜਾੜਾ ਵੀ ਫੁੱਲਣ।
ਮੈਨੂੰ ਕਿਹੜਾ ਮੈਨੂੰ ਕਿਹੜਾ ਪਤਾ ਸੀ ਵੀ ਤੁਸੀਂ ਗੁਬਾਰੇ ਭਰਨੇ ਨਹੀਂ, ਮੈਂ ਉੱਪਰ ਲੱਤ 'ਚ ਲਾ ਲੈਂਦੀ।
ਅਸੀਂ ਤਾਂ ਲੈ ਕੇ ਆਏ ਕੱਲ ਚੋਰੀ ਚੋਰੀ। ਅਸੀਂ ਆਖਿਆ ਵੀ ਫਿਰ ਮੈਂ ਮੈਂ ਤੇ ਖੁਸ਼ੀ ਨੇ, ਭੈਣੇ, ਅਸੀਂ ਕੱਲ ਲਿਆਂਦੇ ਸੀ।
ਦੀਦੀ, ਮੈਨੂੰ ਕਹਿੰਦੀ ਨਾ,
ਮੈਂ ਤੇ ਖੁਸ਼ੀ ਨੇ ਪਤਾ ਕੀ ਸੋਚਿਆ? ਮੈਂ ਕਿਹਾ ਖੁਸ਼ੀ ਆਪਾਂ ਲਈ ਤਾਂ ਜਾਂਦੇ, ਇਹਨੂੰ ਭਰੂ ਕੌਣ?
ਮੈਨੂੰ ਕਹਿੰਦੇ ਅਸੀਂ ਕੱਪੜੇ ਦੇਖਣ ਚੱਲੇ ਆ ਉੱਪਰ, ਚੱਲ ਤੁਸੀਂ ਸਮਾਨ ਦੇਖ ਲੈ ਹੋਰ। ਮੈਂ ਚੱਲ ਠੀਕ ਹੈ, ਆਪ ਕੋਈ ਆਹੀ ਚੱਕ ਲੈ, ਮੈਨੂੰ ਪਤਾ ਹੀ ਨਹੀਂ ਲੱਗਿਆ।
ਇਹ ਪੰਜ ਮਿੰਟ ਲਾਣਾ, ਡੈਕੋਰੇਟ ਕਰ ਦੇਣਾ।
ਚੱਲ ਡੈਕੋਰੇਸ਼ਨ ਵੀ ਹੁਣ ਮੌਕੇ ਤੇ ਹੋਣੀ ਹੈ ਬਈ ਸਾਰੀ।
ਦੀਦੀ, ਇਧਰ ਨਰਸ ਪ੍ਰੈਕਟੀਸ਼ਨਰ ਲੰਗਸ ਐਕਸਰਸਾਈਜ਼ ਕਰਵਾ ਰਹੀਆਂ ਨੇ।
ਇਹ ਐ ਐ ਕਹਿੰਦੇ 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 ਲੰਗਸ, ਫੇਫੜੇ ਖਰਾਬ ਤਾਂ ਨਹੀਂ ਹੋ ਗਏ?
ਚੈੱਕ ਕਰੋ ਦੀਦੀ, ਸਪਾਇਰੋਮੀਟਰੀ ਦੇ ਹੋ ਰਿਹਾ ਟੈਸਟ ਹੋ ਰਿਹਾ ਇਹ।
ਦੇਖੋ, ਜਾਂਦਾ ਨਾ ਫੁੱਲਦਾ ਇੱਕਦਮ। ਹੂੰ।
ਐਵੇਂ ਦੀਦੀ, ਜਿਵੇਂ ਮੇਲੇ 'ਚ ਨਹੀਂ ਬਾਜੇ ਵੱਜਦੇ ਹੁੰਦੇ ਸੀ, ਇਹ ਤਾਂ ਮੇਲਿਆਂ ਵਾਲਾ ਬਾਜਾ ਵੱਜ ਰਿਹਾ।
ਕੁਝ ਕੁ ਲਿਫਾਫੇ ਭਰੇ ਗਏ, ਕੁਝ ਕੁ ਜੇ ਜ਼ੋਰ ਪਰਖ ਰਹੇ ਆ, ਜ਼ੋਰ ਲਵਾ ਰਹੇ ਆ।
ਕਰ ਹੀ ਦਵਾਂਗੇ, ਕੋਈ ਨਹੀਂ।
ਸਭ ਤੋਂ ਵੱਧ ਮਿਹਨਤ ਅੱਜ ਲੱਗੀ ਹੈ ਕੁਲਵਿੰਦਰ ਭੈਣ ਦੀ, ਕਰਤਾ ਤਿਆਰ। Happy birthday.
ਸਾਰਿਆਂ ਨੇ ਹਵਾ ਕੱਢੀ ਆਪਣੀ।
ਸਾਰਿਆਂ ਨੇ ਥੋੜੀ ਥੋੜੀ ਹਵਾ ਦਾ ਫੂਕਾ ਮਾਰ ਮਾਰ ਯੋਗਦਾਨ ਪਾਇਆ ਹੈ। ਸੰਦੀਪ ਦੇ ਬਰਥਡੇ ਨੂੰ ਵਧੀਆ ਬਣਾਉਣ ਚ। ਇਹੋ ਜਿਹਾ ਜੱਚ ਗਿਆ ਜੀ ਕੰਮ, ਘਰੇ ਜਚਾ ਲਿਆ ਇਹ।
Look this.
ਹੂੰ ਆ ਜਾ।
It's my birthday.
It's my birthday. ਵਧੀਆ ਲੱਗਿਆ?
Very nice. Thank you.
ਤੇ ਮੈਂ ਸਾਰਿਆਂ ਨੂੰ ਦੱਸਦਾ ਹੁਣ ਵੀ ਚਾਲੀਵੇਂ ਸਾਲ ਚ ਪ੍ਰਵੇਸ਼ ਹੈ।
ਨਾ, ਦੱਸ ਦੇ, ਦੱਸ ਦੇ, ਉਮਰ ਸਭ ਦੀ ਹੁੰਦੀ ਹੈ, ਸਭ ਨਹੀਂ ਬਦ- ਉਹ ਹੋਣਾ।
ਅਹ, ਨਾ ਨਾ, ਠੀਕ ਹੈ, ਕੁੜੀਆਂ ਸ਼ਰਮਾਉਂਦੀਆਂ ਹੁੰਦੀਆਂ ਤਾਂ ਕਹਿੰਦਾ।
ਨਾ ਨਾ ਨਾ, I'm proudly saying that I'm forty now.
ਹੂੰ ਹੂੰ ਐਦਵਾ ਜਾ ਫੋਰਟੀ, ਐਦਵਾ ਜਾ ਬੁੱਢਿਆਂ ਚ ਬੁੱਢਿਆਂ ਚ ਗਿਣਿਆ ਜਾਣ ਲੱਗਦਾ ਹੈ, ਬੁੱਢਿਆਂ ਚ ਗਿਣਿਆ ਜਾਣ ਲੱਗ ਜੂਗਾ ਐਦਵਾ ਜਾ।
forty ਹੋ ਗਈ ਵੈਸੇ। Aging ਸ਼ਰਮ ਕਰ ਲੈ। ਏਜਿੰਗ ਵਿਦ ਗ੍ਰੇਸ ਦੀਦੀ ਕਹਿੰਦੇ।
ਹੂੰ
ਜਦੋਂ ਜਦੋਂ ਅਸੀਂ ਅਹ, ਬੁੱਢੇ ਵਾਲੀ ਏਜ 'ਚ ਜਾ ਰਹੇ ਹਾਂ, ਅਸੀਂ ਉਹ ਹੁੰਦੇ ਜਾ ਰਹੇ, ਕੀ ਹੁੰਦੇ ਜਾ ਰਹੇ ਹਾਂ, ਅਸੀਂ ਜਵਾਨ ਹੁੰਦੇ ਜਾ ਰਹੇ ਹਾਂ। ਹੁਣ ਸਾਨੂੰ ਦੁਨੀਆ ਦੋ ਹੁਣ ਸਾਨੂੰ ਦੋ
ਅੱਧੀ ਹੁਣ ਹੁਣ ਐ ਹੋ ਗਿਆ ਵੀ ਅੱਧੀ ਅੱਧ- ਅੱਧੀ ਭੈਣ ਇੰਡੀਆ ਚ ਕੱਢ ਕੇ ਅਸੀਂ ਅੱਧੀ ਇੰਗਲੈਂਡ ਕੱਢ ਲਈ।
ਨਹੀਂ ਨਹੀਂ, ਹੁਣ ਸਾਨੂੰ ਦੁਨੀਆਦਾਰੀ ਦਾ ਪਤਾ ਲੱਗ ਗਿਆ।
ਅੱਧੀ ਇੰਡੀਆ ਕੱਢੇ, ਅੱਧੀ ਇੰਗਲੈਂਡ ਕੱਢ ਲਈ।
ਹੁਣ ਹੁਣ ਸਾਨੂੰ ਦੁਨੀਆਦਾਰੀ ਦਾ ਪਤਾ ਲੱਗ ਗਿਆ।
ਬਾਹਰ ਹੈਗਾ ਅੱਜ ਸਨੀ ਡੇ। ਬਾਹਰਲਿਆਂ ਨੂੰ, ਇੰਗਲੈਂਡ ਵਾਲਿਆਂ ਨੂੰ ਬੜੀ ਮੁਸ਼ਕਲ ਨਾਲ ਮਿਲਦਾ ਜਿਹੜਾ ਸਨੀ ਡੇ ਹੁੰਦਾ ਹੈ। ਤੇ ਬੰਦੇ ਦੀ ਪਾਰਟੀ ਬਾਹਰ ਚੱਲ ਰਹੀ ਹੈ, ਦੇਖੋ। ਇਹ ਸਾਡੇ ਭਾਜੀ ਦੇ ਫਰੈਂਡ ਸਰਕਲ ਹੈ, ਪਾਰਟੀ ਚੱਲੀ ਜਾਂਦੀ ਹੈ। ਪਤਾ ਨਹੀਂ ਕਾਹਦੀਆਂ ਉੱਡਦੇ ਜਹਾਜ਼ ਦੀਆਂ ਫੋਟੋਆਂ ਖਿੱਚੀ ਜਾਂਦੇ ਆ। ਮੰਜੇ ਮੁੰਜੇ ਮੰਜੀਆਂ ਡਾਹ ਰੱਖੀਆਂ, ਉਹ ਦੇਖੋ। ਇਹ ਦੇਖੋ ਨਿਆਣੇ ਸਨੀ ਡੇ ਚ ਅੱਜ ਨਜ਼ਾਰੇ ਲੈਂਦੇ ਗਾਰਡਨ ਚ। ਮੀਂਹ ਮੂੰਹ ਚ ਇਹ ਵੀ ਮਸਾਂ ਨਿਕਲਦੇ ਆ। ਫੁੱਟਬਾਲ ਦੇ ਸ਼ੌਕੀਨ ਆ ਮੁੰਡੇ, ਹੋਰ ਕੁਝ ਖੇਡਦੇ ਨਹੀਂ, ਫੁੱਟਬਾਲ ਹੀ ਚੱਲਦੀ ਹੈ।
ਜਹਾਜ਼ ਤਾਂ ਇੱਕੋ ਹੀ ਥਾਂ ਤੇ ਬਣਦੇ ਆ।
ਬਾਹਰੇ ਮਹਿਫਲ ਲੱਗੀ ਐ, ਗੱਲਾਂ ਬਾਤਾਂ ਬਾਈ ਹੁਣਾਂ ਦੀਆਂ ਸੁਣਨ ਨੂੰ, ਤੇ ਅੰਦਰੋਂ ਆਵਾਜ਼ਾਂ ਪਈਆਂ ਜਾਂਦੀਆਂ, ਕਹਿੰਦੇ ਕੇਕ ਕੱਟਣਾ ਜੀ, ਛੇਤੀ ਆ ਜਾਓ। ਕੁੜੀਆਂ ਵਾਲਾ ਸੈਕਸ਼ਨ ਅੰਦਰਲੇ ਪਾਸੇ ਤੇ ਮੁੰਡਿਆਂ ਵਾਲਾ ਬਾਹਰਲੇ ਪਾਸੇ ਹੈ। ਆ ਜਾਓ ਬਾਹਰੇ ਆਓ ਤੁਸੀਂ ਵੀ ਕੇਕ ਖਾ ਕੇ, ਕੇਕ ਕੱਟਣਾ ਕਹਿੰਦੇ। Happy birthday Sandeep Sandeep ਆਇਓ ਸੰਦੀਪ ਬਾਹਰ ਇੱਥੇ ਆ ਯਾਰ ਸਾਹਮਣੇ। Happy birthday Sandeep.
ਅੱਗੇ।
ਭੈਣ ਸਵੇਰੇ ਸੁੱਜੀ ਪਈ ਹੋਵੇ।
ਕਹੀ ਆ ਕੌਣ ਆ ਗਿਆ? ਮੂੰਹ ਨਹੀਂ ਲਵੇੜਨਾ, ਓਕੇ? ਮੂੰਹ ਨਹੀਂ ਲਵੇੜਨਾ, ਮੈਂ ਯਾਦ ਕਰਾ ਰਹੀ ਆ ਵੀ ਮੂੰਹ ਨਹੀਂ ਲਵੇੜਨਾ।
ਓਕੇ, ਮੂੰਹ ਨਹੀਂ ਲਪੇਟਦਾ। ਚੰਗਾ ਲੈ ਖਾ ਲੈ ਫਿਰ, ਖਾਣਾ ਪਊ, ਖਾ ਤਾਂ ਲੈ ਯਾਰ। ਉਹ ਖਾ,
ਉਹਨੂੰ ਸਾਹ ਲੈ ਲੈਣ ਦੋ ਰਿਪਨ।
ਸਰਪ੍ਰਾਈਜ਼ ਬਰਥਡੇ ਤੇ ਵੈਸੇ ਨਾ ਬੇਹੋਸ਼ ਹੋ ਜੇ ਭੈਣ।
ਉਹ ਬਾਲਾ ਖਵਾਤਾ ਬਸ ਰਿਪਨ।
ਮੈਂ ਤੁਹਾਨੂੰ ਤੁਹਾਨੂੰ ਖਵਾ ਰਿਹਾ ਵੀ ਗਾਹਾਂ ਤੋਂ ਨਾ ਕਹੇ ਬਰਥਡੇ ਸਰਪ੍ਰਾਈਜ਼ ਕਰਨਾ। ਚੱਲ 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 ਚੱਲ। Anyhow, happy birthday.
Thank you.
Birthday to to. Al
ਲੋਕ ਉਧਰ ਦੇਖ, ਉਧਰ ਦੇਖ।
ਅਲ
ਆ ਜਾ ਜੀ।
ਆ ਜੋ ਰਣਜਿੰਦਰ ਮੇਰੇ ਕੋਲ
ਆ ਤਾਂ ਮੈਨੂੰ ਇੰਨਾ ਕੇਕ ਖਵਾ ਦੇਣਾ।
ਆ ਕਿਲੋ ਭਾਰ ਬਣਾ ਵਧੇ ਹੋਊ ਸਵੇਰੇ ਚੈੱਕ ਕਰੇ।
ਪੂਰੇ ਕਰ ਲਓ।
ਇੱਕ ਖਵਾ ਲਓ।
ਸੌਰੀ ਯਾਰ।
ਠੀਕ ਹੈ ਜੀ। ਅਸੀਂ ਨਾ ਆਏ ਸੀਗੇ ਸਵਿਟਜ਼ਰਲੈਂਡ ਤੋਂ ਤੇ ਫਿਰ ਅਹ, ਅਸੀਂ ਇਹ ਮਤਲਬ ਆ ਆਉਂਦੇ ਹੋਏ ਲੈ ਆਏ ਸੀ ਇੱਕ ਕਾਰਡ ਜਿਹਾ, ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਪਤਾ ਨਹੀਂ ਵੀ ਕੀ ਲਿਆਵਾਂਗੇ ਕੀ ਨਾ ਲਿਆਵਾਂਗੇ, ਵੀ ਵਿੱਚ ਪੈਸੇ ਦਸ ਵੀਹ ਪਾਉਂਡ ਪਾ ਕੇ ਦੇ ਦਿੰਦਾ ਮੈਂ, ਜਿੰਨੇ ਜਿੰਨੇ ਇਹਨੂੰ ਪਸੰਦ ਆ ਮੈਂ ਉਹਨੇ ਪਾ ਦੇਣਾ। ਵੀ ਮੈਂ ਮੈਨੂੰ ਐ ਲੱਗਦਾ ਵੀ ਵੀਹ ਪਾਉਂਡ ਇਹਨੂੰ ਬਹੁਤ
ਕਿੰਨਾ ਪਸੰਦ ਆ ਮੈਨੂੰ ਤਾਂ ਵੱਧ ਪਸੰਦ ਆ। ਨਾ ਬਾਈ,
ਨਹੀਂ
ਆਪਣੇ ਘਰ ਦੇ ਬੰਦੇ ਵਾਸਤੇ ਵੀਹ ਪਾਉਂਡ ਬਹੁਤ ਹੁੰਦੇ।
ਨਾ ਨਾ ਨਾ, ਮੈਂ ਨਹੀਂ ਵੀ ਪਾਉਣ ਲੈਣੇ।
ਮੈਂ ਮੈਂ ਕੁਝ ਲੈ ਕੇ ਨਹੀਂ ਆਇਆ, ਮੈਂ ਵਿੱਚ ਪਾ ਕੇ ਦੇ ਦਿੰਦਾ।
ਨਹੀਂ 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 ਰਿਪਨ, ਇੱਥੇ ਇੰਡੀਆ ਵਾਲਾ ਹਿਸਾਬ, ਆਪਣੇ ਇੰਡੀਆ ਜ਼ਿਆਦਾਤਰ ਗਿਆਰਾਂ ਸੌ ਜਾਂ ਇੱਕੀ ਸੌ ਦਿੰਦੇ ਨਾ, ਉਹ ਹਿਸਾਬ ਚ।
ਸਾਢੇ ਗਿਆਰਾਂ ਸੌ ਦਿੰਦੇ, ਇੱਕੀ ਸੌ ਦਿੰਦੇ, ਇੱਕੀ ਸੌ ਰੁਪਇਆ ਹੋ ਗਿਆ, ਬਹੁਤ ਆ ਹੁਣ ਤੇਰੇ ਲਈ। ਆ ਜਾ ਇੱਧਰ, ਆ ਜਾ, ਆ ਜਾ ਇੱਧਰ ਤਾਂ ਆ ਜਾ।
ਮੈਂ ਨਹੀਂ ਲੈਣਾ, ਮੈਂ ਨਹੀਂ ਲੈਣਾ,
ਉਹਨੇ ਸਿੱਧਾ ਸਪਸ਼ਟ ਤੁਹਾਡੇ ਮੂੰਹ ਤੇ ਕਹਿੰਦਾ ਮੈਂ ਨਹੀਂ
ਉਹ ਨਹੀਂ ਲੈਣਾ
ਮੈਂ ਨਹੀਂ ਲੈਣਾ।
ਲੈਣੇ।
ਕਿਉਂ ਕਾ ਦੇਣਾ?
ਨਾ ਭਾਈ, ਮੈਂ ਨਹੀਂ ਲੈਣਾ, ਮੈਂ ਨਹੀਂ, ਮੈਂ ਨਹੀਂ ਲੈਣਾ, ਮੈਂ ਫੜਨਾ ਹੀ ਨਹੀਂ, ਮੈਂ ਨਹੀਂ ਫੜਨਾ
ਉਹ ਤੈਨੂੰ ਸੂਟ ਸਵਾ ਕੇ ਦੇ ਦਾਂਗੇ ਫਿਰ ਅਸੀਂ। ਆ ਜਾ, ਆ ਦੇ ਲੈ ਯਾਰ, ਕੁੜੀਆਂ ਕੁੜੀਆਂ ਕਿੰਨੀਆਂ ਭੁੱਖੀਆਂ ਹੁੰਦੀਆਂ, ਮੈਂ ਨਹੀਂ ਬਣਨਾ।
ਨਹੀਂ ਨਹੀਂ, ਇੱਕ ਚੀਜ਼ ਹੋਰ ਵੀ ਹੈ।
ਭਾਈ, ਮੈਂ ਨਹੀਂ। ਸਿਰਫ ਵੀਹ ਪਾਉਂਡ ਆ, ਇਹ ਤਾਂ ਮੈਨੂੰ ਡਰੈਸ ਵੀ ਨਹੀਂ ਆਉਣੀ।
ਅੱਛਾ, ਮੈਂ ਕੁਝ ਹੋਰ ਵੀ ਲੈ ਕੇ ਆਇਆ।
ਨਹੀਂ ਰਿਪਨ, ਪਾਉਂਡ ਵੀ ਵੱਧ ਕਰੋ।
ਯਾਰ ਅਰੇ ਵਧੀਆ ਨੇ। Thank you, thank you Khushi.
ਠੀਕ ਆ, ਖੁਸ਼ ਹੈ?
ਹਾਂ,
ਹੈ ਇਹ ਕੁੜੀਆਂ ਦਾ ਗੋਲਡ ਦੀਆਂ ਭੁੱਖੀਆਂ ਹੁੰਦੀਆਂ ਐ, ਸਾਰੀ ਉਮਰ ਨਹੀਂ ਰੱਜਦੀਆਂ।
ਬਈ ਪਾਉਂਡ ਵੀ ਵੱਧ ਕਰੋ,
ਇਹ ਠੀਕ ਹੈ, ਇਹ ਠੀਕ ਹੈ।
ਪਾਉਂਡ ਵੀ ਹੋਰ ਕਰੋ ਬਈ।
ਹੁਣ ਮੰਨ ਗਈ, ਹੁਣ ਮੰਨ
ਮੰਨ ਗਈ ਇੰਨੇ ਜੀ, ਮੈਂ ਤਾਂ ਹਲੇ ਕਹਿ ਰਹੀ ਹਾਂ ਵੀ ਹੋਰ ਚਾਹੀਦੇ ਨੇ ਪੈਸੇ।
ਨਹੀਂ, ਹੋਰ ਵੀ ਦੇ ਦੇ, ਚੱਲ ਹੋਰ ਵੀ ਦੇ ਦੇ।
ਨਾ ਘਾਟਾ ਤੈਨੂੰ ਹਜੇ ਕਹਾ ਫਿਰ ਰੱਖੜੀ ਦੇ ਦੇਣੇ ਆ, ਸੰਧਾਰੇ ਦੇ ਦੇਣੇ, ਬਾਹਲਾ ਕੁਝ ਦੇਣਾਗਾ, ਇਹਦਾ ਰੱਜਦੀ ਹੀ ਨਹੀਂ।
ਕਿ ਕੱਲੀ ਕੱਲੀ ਭੈਣ ਆ ਮੈਂ ਤੇਰੀ ਹੈ ਐ ਦੀਦੀ, ਮੈਂ ਕੱਲੀ ਕੱਲੀ ਭੈਣ ਮੈਂ ਤੇਰੀ।
ਮੈਂ ਕਹਿੰਦਾ ਜਿਉਂਦੀ ਵਸਦੀ ਰਵੇ, ਜਿਵੇਂ ਜਿਵੇਂ ਇਹਦੀ ਸੁਖੀ ਜ਼ਿੰਦਗੀ ਹੁਣ ਤੱਕ ਲੰਘੀ ਹੈ, ਅੱਗੇ ਅੱਗੇ ਇਹਦੀ ਸੁਖੀ ਜ਼ਿੰਦਗੀ ਨੇ ਐਦੋਂ ਵੀ ਸੁਖੀ ਲੰਘੇ। ਜਿਵੇਂ ਕਿਉਂਕਿ ਅਹ, ਮਾਪਿਆਂ ਨੂੰ ਜਾਂ ਪੇਕਿਆਂ ਨੂੰ ਤਾਂ ਹੁੰਦਾ ਵੀ ਇਹ ਧੀਆਂ ਭੈਣਾਂ ਖੁਸ਼ ਬਸਣ, ਹਨਾ।
Thank you Khushi, thank you, thank you.
ਹਮ thank welcome welcome.
ਚੜਾਈ ਆਪਣੀ ਹੋ ਗਈ। ਇਹ ਕੰਮ ਕੰਮ ਇਹ ਭਾਬੀਆਂ ਦਾ, ਚੜਾਈ ਆਪਣੀ ਹੋ ਗਈ।
ਮੈਂ ਖੁਸ਼ੀ ਨੂੰ ਵੀ thank you ਕਿਹਾ, ਭਾਬੀ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਸਕਦਾ ਹੁੰਦਾ।
ਅੱਛਾ
ਭਾਈਆਂ ਤੋਂ ਕੋਈ ਉਮੀਦ ਨਹੀਂ ਰੱਖੀ ਜਾ ਸਕਦੀ, ਭਾਬੀਆਂ ਨਾਲ ਹੀ ਹੁੰਦਾ ਹੈ।
ਚੱਲ ਹੈਪੀ ਬਰਥਡੇ।
Thank
ਐਨੇ ਵੈਸੇ ਇਹਨਾਂ ਸੋਚਿਆ ਨਹੀਂ ਸੀ ਵੀ ਅੱਜ ਇੰਨੀਆਂ ਰੌਣਕਾਂ ਲੱਗ ਜਾਣਗੀਆਂ ਜਨਮ ਦਿਨ ਤੇ, ਸੋਚਿਆ ਸੀਗਾ ਹੈ? ਸਾਨੂੰ ਪਤਾ ਕੀ ਕਹਿ ਰਹੇ ਸੀ ਸੰਦੀਪ, ਕਹਿੰਦੀ ਮੈਂ ਡਿਨਰ ਕਰਾ ਲਿਆਉ।
ਨਹੀਂ,
ਮੈਂ ਸਵੇਰੇ ਉੱਠ ਕੇ ਪੁੱਛਿਆ, ਮੈਂ ਕਿਹਾ ਸੰਦੀਪ ਬਰਥਡੇ ਅੱਜ ਤੇਰਾ, ਹੈਪੀ ਬਰਥਡੇ।
ਅਸਲ 'ਚ ਪਤਾ ਕੀ ਸੀ, ਅਸਲ 'ਚ ਪਤਾ ਕੀ ਸੀ, ਇਹ ਨਾ ਸਵੇਰ ਦੇ ਨਾਈਟ ਸੂਟ 'ਚ ਤੁਰੇ ਫਿਰਦੇ ਸੀ।
ਕਹਿੰਦੀ ਸ਼ਾਮ ਨੂੰ ਆਪਾਂ ਡਿਨਰ ਕਰਕੇ ਆਵਾਂਗੇ। ਐ ਪਤਾ ਨਹੀਂ ਵੀ ਇੰਨੀਆਂ ਰੌਣਕਾਂ ਲੱਗਣਗੀਆਂ।
ਮੈਂ ਕਿਹਾ ਕੱਪੜੇ ਬਦਲ ਲਓ ਵੀ ਚੰਗਾ ਨਹੀਂ ਲੱਗਦਾ ਹੈਗਾ।
ਹਾਂ
ਕਹਿੰਦੇ ਨਹੀਂ ਨਹੀਂ, ਮੈਂ ਤਾਂ ਇਹ ਕੰਫਰਟੇਬਲ ਆ, ਧੱਕੇ ਜੇ ਨਾਲ ਆ ਪਵਾਇਆ।
thank you, that's nice. ਹੋਰ ਵੀ ਕੁਝ ਹੈਗਾ? ਦੇ ਜਾ ਹੁਣ, ਦੇ ਜਾ।
ਨਹੀਂ, ਇੱਕ ਦੀ
ਮੇਰੇ ਵੀਹ ਪਾਉਂਡ ਮੋੜ ਪਹਿਲਾਂ ਇੱਧਰ, ਮੇਰੇ ਵੀਹ ਪਾਉਂਡ ਮੋੜ
ਉਹ ਲੈ ਫਿਰ ਪਤਾ ਦੇ ਮੈਨੂੰ,
ਬਾਅਦ ਕੋਈ ਨਹੀਂ, ਐਨੀ ਮਹਿੰਗੀ ਚੀਜ਼ ਦੇ ਦੀ।
ਨਹੀਂ ਰਿਪਨ, ਸੌ ਪਾਉਂਡ ਤਾਂ ਬਣਦਾ।
ਚੱਲ ਲੈ ਲੈ,
ਦੇ ਦੇ।
ਹੁਣ ਤਾਂ ਇੱਕ ਅੱਧਾ ਪੰਪ ਹੋਰ ਮਾਰੋ, ਹੋਰ ਵੀ ਆ ਸਕਦੇ ਨੇ।
ਮੇਰੇ ਕੋਲੇ ਹੁਣ ਐ ਨਹੀਂ ਪਤਾ ਕਿੰਨੇ ਕੋਣ, ਮੈਂ ਕਿਉਂਕਿ ਕੱਲ ਹੀ ਕਢਾ ਕੇ ਲਿਆਇਆ ਏਅਰਪੋਰਟ ਤੋਂ।
ਚੱਲ ਜਿੰਨੇ ਕੁ ਹੈਗੇ ਨੇ ਉਨੇ ਕੁ ਦੇ ਦੇ।
ਬਾਲੀ ਦੇ ਭੁੱਖ ਬਾ ਹੁਣ ਤੂੰ
ਜ਼ਿਆਦਾ ਭੁੱਖ ਨਹੀਂ ਦਿਖਾਉਂਦੀ ਮੈਂ, ਜਿੰਨੇ ਕੁ ਹੈਗੇ ਨੇ ਉਨੇ ਕੁ ਦੇ ਦੇ।
ਹਨਾ ਵੀ ਕਿ ਹੂੰ
ਚੱਕ,
Thank you.
ਇਹਨਾਂ ਦਾ ਢਿੱਡ ਨਹੀਂ ਭਰਦਾ ਸਾਰੀ ਉਮਰ।
ਲੈ ਕਿਉਂ ਜ਼ਰੂਰੀ ਆ
ਠੀਕ ਹੈ,
ਮੰਗ ਕੇ ਲੈਣੇ ਚਾਹੀਦੇ ਨੇ ਹੱਕ ਨਾਲ, ਸਹੇਲੀਆਂ ਤੋਂ ਵੀ ਹੱਕ ਨਾਲ ਮੰਗ ਮੰਗ ਲਏ ਨੇ।
ਹੱਕ ਦੇ ਲੈਣੇ ਚਾਹੀਦੇ ਨੇ। ਭਾਈ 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 ਨਾ ਗਾਹਾਂ ਬਾਹਲਾ ਕੁਝ ਦੇਖ ਦਿੰਦਾ ਵੀ ਰੱਖੜੀ ਆਉਣੀ ਹੈ, ਫਿਰ ਆਹ ਆਉਣਾ, ਫਿਰ ਉਹ ਆਉਣਾ, ਸੰਧਾਰਾ ਦੇਣਾ ਹਜੇ।
ਨਾ? ਮੇਰੇ ਮੇਰੇ ਸਹੇਲੀ ਨੇ ਮੇਰੇ ਨਾਲ ਮੈਨੂੰ ਉਹ ਲਿਆ ਕੇ, ਨਹੀਂ ਮੇਰੀ ਸਹੇਲੀ ਨਹੀਂ, ਮੇਰੀ ਵੱਡੀ ਭੈਣ ਆ ਉਹ ਵੀ, ਮੇਰੀ ਵੱਡੀ ਭੈਣ ਉਧਰ ਉਹ ਮੈਨੂੰ ਭਰਜਾਈ ਆ।
ਭੈਣੇ ਹਜੇ ਮੈਂ ਪੀਪਾ ਬਿਸਕੁਟਾਂ ਦਾ ਵੀ ਲਿਆ ਕੇ ਦਿੱਤਾ ਇੰਡੀਆ ਤੋਂ।
ਆਹ ਉਹਦੇ ਨਾਲ ਜਿਹੜਾ ਸੂਟ ਸੀ ਉਹ
ਨਹੀਂ, ਅਸਲ 'ਚ ਨਾ ਆਪਣੇ ਇੰਡੀਆ 'ਚ ਕਹਾਵਤ ਵੀ ਆ ਨਾ ਵੀ ਜਿੰਨਾ ਤੁਸੀਂ ਕੁੜੀਆਂ ਨੂੰ ਦੋਗੇ ਓਨਾ ਰੱਬ ਹੋਰ ਭਾਗ ਲਾਉਂਦਾ ਹਨਾ।
ਹੋਰ ਤਾਂ ਹੀ ਤੈਨੂੰ ਰੱਬ ਨੇ ਇੰਨਾ ਦਿੱਤਾ ਹੋਇਆ, ਇਹ ਤੂੰ ਮੈਨੂੰ ਦਿੰਦਾ।
ਹਾਂ
Thank you, thank you so much, thank you,
ਆਜੋ, welcome. ਹਲ ਤਾਂ ਹੋਰ ਵੀ ਮਿਲੂਗਾ ਚੀਜ਼ੀਆਂ, ਹਲ ਤਾਂ ਆਪਾਂ ਇਕੱਠੀਆਂ ਡਰੈਸਾਂ ਵੀ ਲੈ ਕੇ ਆਉਣਾ, ਇੰਨੇ 'ਚ ਨਹੀਂ ਮੰਨਣਾ ਆਪਾਂ। ਪੰਪ ਦੇ ਦੇ ਰਿਪਨ ਤੋਂ ਪੈਸੇ ਕਢਾਵਾਂਗੇ।
thank you, thank you so much.
Welcome.
ਅੱਛਾ ਜੀ, ਤੇ ਹੁਣ ਕਹਿੰਦੇ ਪ੍ਰੈਜ਼ੈਂਟ ਖੁੱਲਣ ਲੱਗੇ ਆ, ਤੇ ਆਪਣੇ ਦਾ ਖੁਸ਼ੀ ਸਿਸਟਮ ਹੋਰ ਆ ਯਾਰ।
ਆਪਣੇ ਅਹ, ਜਦੋਂ ਜਿਹੜੇ ਪ੍ਰੈਜ਼ੈਂਟ ਲੈ ਕੇ ਆਉਂਦੇ ਆ ਫਰੈਂਡਸ ਐਂਡ ਫੈਮਿਲੀ, ਉਹ ਜਦੋਂ ਸਾਰੇ ਜਣੇ ਚਲੇ ਜਾਂਦੇ ਆ, ਆਪਾਂ ਉਦੋਂ ਖੋਲਦੇ ਆ ਨਾ।
ਬਾਅਦ ਚੋਂ
ਹਾਂਜੀ, ਬਾਅਦ ਚੋਂ ਈਵਨ ਕਾਰਡਸ ਵਗੈਰਾ ਵੀ ਹੈ ਨਾ, ਪਰ
ਮੈਂ ਤਾਂ ਵੇਟ ਨਹੀਂ ਹੁੰਦੀ।
ਨਹੀਂ ਨਹੀਂ, ਤਾਂ
ਇੱਥੇ
ਇੰਗਲੈਂਡ ਦਾ ਇੰਗਲੈਂਡ ਦਾ ਸਿਸਟਮ ਹੋਰ ਆ,
On the spot. ਨਹੀਂ ਹੋਰ ਨਹੀਂ, ਮੈਥੋਂ ਵੇਟ ਨਹੀਂ ਹੋ ਰਹੀ।
ਸਰਪ੍ਰਾਈਜ਼ ਵੇਟ ਨਹੀਂ ਹੋ ਰਿਹਾ। ਮੈਨੂੰ ਐਸੀ ਭੈਣੇ, ਮੈਂ ਕਹਿੰਦੇ ਵੀ ਮੌਕੇ ਤੇ ਖੋਲਦੇ ਇੱਥੇ ਇੰਗਲੈਂਡ 'ਚ।
ਆਹੋ, ਨਹੀਂ ਨਹੀਂ, ਤਾਂ ਹੀ ਦੇਖ ਲੈਂਦੇ ਅਸੀਂ ਕਰਦੇ ਤਾਂ ਹੈਗੇ ਆਪਾਂ।
ਹਾਂ
ਸਬਰ ਨਹੀਂ ਨਾ ਹੋ ਰਿਹਾ ਬਰਥਡੇ ਗਰਲ ਤੋਂ।
ਚਲੋ ਜੀ, ਬਰਥਡੇ ਗਰਲ ਤੋਂ ਸਬਰ ਨਹੀਂ ਹੋ ਰਿਹਾ। ਤੇ ਨਾਲ ਨਾਲ ਦੱਸ ਦਈਏ ਇੱਥੇ ਆ ਗਿਆ, ਮੈਂ ਤਾਂ ਰਿਵੀਲ ਨਹੀਂ ਕਰਨਾ ਸੀ ਵੀ forty years.
Wow, this one. Oh my God, look at this.
ਯਾ ਇਹ ਕੀ ਹੋਏ?
ਮੇਰੇ favourite.
ਇਹ ਨਿਆਣੇ ਵਾਲਾ, ਇਹ ਰਣਜੰਦ ਦੇ ਕੰਮ ਦਾ ਤਾਂ।
Look at this one.
ਹੂੰ ਨਹੀਂ, ਆਪਾਂ ਦੱਬ ਲੈਣੀ ਹੈ ਜਿਹੜੀ ਚੀਜ਼ ਪਸੰਦ ਆਊਗੀ, ਆਪਾਂ ਕਿਹੜਾ ਪੁੱਛਣਾ ਹੈ ਹਨਾ ਵੀ ਭੂਆ ਜੀ ਤਾਂ ਆਪਾਂ ਪੁੱਛਣੀ ਨਹੀਂ, ਆਪਾਂ ਚੀਜ਼ਾਂ ਚੱਕ
ਆ ਵੀ
ਆਹ ਦੇਖ ਮੇਰੇ ਫੇਵਰੇਟ
ਲੈਣੀਆਂ ਨੇ।
ਭੂਆ, ਆ ਵੀ ਭਤੀਜੀ ਵਾਸਤੇ ਹੈ।
ਚੀਜ਼ਾਂ ਆ, ਮੇਰੇ ਫੇਵਰੇਟ ਚੀਜ਼ਾਂ
ਹੂੰ
ਉਹ ਦੇਖੋ ਰਣਜੀਤ ਦਾ ਕੰਮ ਇੱਧਰ।
ਕਿ
ਆਹ ਸਾਰਾ ਚਸ਼ਮੂਰ ਚ ਚਾਹੀਦਾ।
ਰਿਪਨ,
ਇਹ ਆਇਆ। ਹਾਂਜੀ,
ਆਹ ਦੇਖੋ ਦੱਬ ਲਈ।
ਚਲੋ
ਹਾਂ,
ਜਿਹੜੀ ਚੀਜ਼ ਮਿਲਦੀ ਹੈ ਮੂੰਹ 'ਚ ਰਣਜੰਦ ਨੂੰ ਅੱਜ ਕੱਲ, ਜਿਹੜੀ ਚੀਜ਼ ਮਿਲਦੀ ਹੈ ਮੂੰਹ 'ਚ।
ਰਿੰਪਲ ਲੈ ਕੇ ਆਈ ਆ।
ਹਾਂਜੀ,
Wow, oh my God, my favourite.
Quad set ਹੈ, ਕੱਪੜੇ ਆ ਗਏ।
ਦੀਦੀ ਨੇ ਤਾਂ ਨਾ ਮੇਰਾ ਪਤਾ ਨਹੀਂ, ਮੈਨੂੰ ਰਿਵਰ ਆਈਲੈਂਡ ਦੇ ਕੱਪੜੇ
ਕੁੜੀਆਂ ਸੂਟਾਂ ਦੀਆਂ ਹਮੇਸ਼ਾ ਹੀ ਭੁੱਖੀ ਹੁੰਦੀਆਂ।
Sorry sorry sorry
ਬਹੁਤ ਪਸੰਦ ਨੇਗੇ।
ਹਾਂ,
sorry sorry.
Thank you ਦੀਦੀ। ਓ ਮਾਈ ਗॉड,
Hopefully ਇਹਨਾਂ ਦੇ ਥੋੜਾ ਟਾਈਟ ਹੋਵੇ, ਹੋਪਫੁਲੀ।
ਹੌਲੀਡੇ ਦੀ ਤਿਆਰੀ ਹੋ ਗਈ। ਨਹੀਂ ਨਹੀਂ ਨਹੀਂ,
ਖੁਸ਼ੀ ਕਹਿੰਦੇ ਹੋਪਫੁਲੀ ਇਹ ਥੋੜਾ ਜਿਹਾ ਟਾਈਟ ਹੋਵੇ ਤੇ ਫਿਰ ਮੈਨੂੰ ਮਿਲ ਜੇ।
ਸਟ੍ਰੈਚੀ ਹੈਗਾ, ਨਹੀਂ ਹੁੰਦਾ ਆ ਜਾਣਾ। ਇਹਨੇ ਛੇਤੀ ਮੌਕਾ ਦਵਾਂਗੇ ਇਹ ਪਾਉਣ ਦਾ, ਇਹਨੇ ਇਹਨੇ ਛੇਤੀ ਮੌਕਾ ਦਵਾਂਗੇ ਇਹ ਸਿਮਰਨ।
Oh shit. Oh shit.
Can I open?
ਹਾਂ, ਓਪਨ ਕਰਨ ਵਾਸਤੇ ਹੀ ਹੈ, ਤਾਂ ਹੀ ਤੈਨੂੰ ਕਹਿੰਦੇ ਖੋਲ।
ਵੇਟ ਨਹੀਂ, ਸਰਪ੍ਰਾਈਜ਼ ਇਹੋ ਜਿਹਾ ਮਿਲਿਆ ਤੇ ਹੁਣ ਵੇਟ ਵੀ ਨਹੀਂ ਹੋ ਰਹੀ। ਹੁਣ ਐ ਵੀ ਛੇਤੀ ਛੇਤੀ ਦੇਖ ਲਾਂ ਸਾਰਾ।
ਮੇਰੀ ਫੇਵਰੇਟ ਚੀਜ਼ ਆ, ਜੇ ਨਾ ਹੋਈ।
ਬਾਹਰ ਰਿਵਰ ਆਈਲੈਂਡ ਦਾ ਠੇਕਾ ਕਰ ਲੈਣਾ।
ਓ ਮਾਈ ਗॉड, ਤੁਸੀਂ ਰਿਵਰ ਆਈਲੈਂਡ ਨਾਲ ਠੇਕਾ ਕਰਕੇ ਆਈ ਹੋਗੇ।
ਉਹ ਨਹੀਂ ਕਿਹਾ ਸਾਡੀ ਕੁੜੀ ਨੂੰ ਇਹ
Very nice.
ਇਹ ਚ ਬਾਈ, ਇਹ ਚ ਅੱਧਾ ਹਿੱਸਾ ਸਾਡਾ ਬਣਦਾ ਕਿਉਂਕਿ ਸਰਪ੍ਰਾਈਜ਼ ਅਸੀਂ ਕੀਤਾ ਨਾਲ ਸਾਡੇ ਆਉਣ ਦੀ
ਪਸੰਦ ਆ।
ਬਹੁਤ ਸੋਹਣਾ ਹੈ, ਬਹੁਤ ਕਲਾਸੀ ਜਿਹਾ ਪਰ
ਖੁਸ਼ੀ ਚ ਹੈ। ਸੰਦੀਪ, ਹੈਲੋ
ਹੂੰ
ਅੱਜ ਦੀ ਤੁਹਾਡੀ ਆਊਟਫਿਟ ਨਾਲ ਜਾ ਰਿਹਾ, ਤੁਸੀਂ ਵੀ ਚੱਕ ਲਓ ਨਾਲ।
ਸੰਦੀਪ, ਹੇ।
ਯਾ ਆ ਮੈਂ ਲਿਸਨ ਨਹੀਂ ਕਰਦੀ, ਮੈਂ ਡੈਫ ਹੋ ਗਈ।
ਮੈਂ ਕਿਹਾ ਅੱਧਾ ਹਿੱਸਾ ਸਾਡਾ ਬਣਦਾ ਹੁਣ, ਹੈ ਕਿ ਨਹੀਂ?
ਚਲੋ ਵੀ
ਕਿਆ ਸਾਰੀ ਤੁਹਾਡੀ ਹੈ ਜੀ।
ਤੂੰ ਤੁਹਾਡੀ
ਤੁਸੀਂ ਪਹਿਲਾਂ ਇਹ ਖੋਲੋ, ਇਹ ਪਹਿਲਾਂ ਖੋਲੋ, ਤੁਸੀਂ ਇਹ ਖੋਲੋ, ਫਿਰ ਇੱਕ ਕਰਕੇ ਦਿੰਦੇ ਆ।
ਇਹ ਦੇਖੋ, ਕੁਲਵਿੰਦਰ ਦੀਦੀ ਵੱਲੋਂ।
ਸੋਹਣੀ
ਓ ਮਾਈ ਗॉड,
ਇਹ ਜਿਹੜਾ ਤੂੰ ਮੰਗਦੀ ਇੰਨੇ ਦਿਨਾਂ ਦੀ ਲੱਭ ਲਿਆ।
ਓ ਮਾਈ ਗॉड ਦੀਦੀ,
ਵਾਓ,
ਬਹੁਤ ਸੋਹਣਾ, ਵੈਰੀ ਨਾਈਸ। It's guess.
ਓ ਗੈਸ, ਵਾਓ,
ਆ ਰਣਜਿੰਦ ਦੀ ਆਊਟਫਿਟ ਨਾਲ ਯੇ,
ਓ ਮਾਈ ਗॉड,
ਇਹ ਰਣਜਿੰਦ ਵਾਸਤੇ ਵਧੀਆ ਰਹੂਗਾ।
ਰਣਜਿੰਦ ਰਣਜਿੰਦ ਦੀ ਆਊਟਫਿਟ ਵਾਸਤੇ ਹੈ।
ਆ ਰਣਜਿੰਦ ਦਾ ਡੇਲੀ ਬੈਗ ਨਹੀਂ ਹੁੰਦਾ, ਉਹਦੇ ਵਾਸਤੇ ਵਧੀਆ ਰਹੂਗਾ।
ਨਹੀਂ, ਹੁਣ ਅਗਲੀ ਵਾਰੀ ਹੌਲੀਡੇ ਦੀ ਤਿਆਰੀ ਕਰਤੀ ਇਹਦੀ।
ਮੈਂ ਤੈਨੂੰ ਕਿੰਨੇ
ਇਹ ਭੂਆ ਭਤੀਜੀ ਨੂੰ ਜ਼ਿਆਦਾ ਗੈਸ ਪਸੰਦ ਨਹੀਂ ਹੈ ਵੈਸੇ।
ਓ ਮਾਈ ਗॉड, ਆ ਇਹਦੇ ਨਾਲ ਮੇਰੇ ਪੂਰਾ ਆਊਟਫਿਟ ਨੂੰ ਸਾਰਾ ਕੁਝ ਜਾਣਾ ਹੈਗਾ।
ਰਣਜੀਤ ਆਪਣੇ ਕੱਪੜਿਆਂ ਨਾਲ ਕਿਉਂ ਨਾ ਲੱਗੂਗਾ ਪੁੱਤ ਨਾ।
ਓ ਮਾਈ ਗॉਡ, this one.
ਚਲੋ ਅਗਲਾ ਖੋਲੋ। ਹਜੇ ਹਜੇ ਇਹਦੇ ਦੋ ਆਉਣ ਦਾ ਵੇ ਵੀ ਹੈ, ਹਜੇ ਦੋ ਦੀ ਡਿਲੀਵਰੀ ਵੀ ਨਹੀਂ
ਨੈਕਸਟ ਵਨ।
ਓ
ਆਈ।
ਇਹ ਕੁਲਵਿੰਦਰ ਦੀਦੀ ਵੱਲੋਂ ਅਗੇਨ।
ਹਾਂ, ਅਗੇਨ।
ਆ ਦੀਦੀ ਨੂੰ ਦੀਦੀ ਨੂੰ ਮੇਰਾ ਸਾਰਾ ਪਤਾ ਲੱਗ ਗਿਆ। ਮੈਂ ਉੱਥੇ ਵਾਰ ਵਾਰ ਤੁਸੀਂ ਹੈਂਡ ਵਾਸ਼ ਕਰਦੇ ਆ, ਮੇਰੇ ਹੈਂਡ ਬਹੁਤ ਡਰਾਈ ਹੁੰਦੇ ਆ। ਓ ਮਾਈ ਗॉਡ,
ਨਾਈਸ।
Wow, nice. One more.
Ripan ਆਪਣੇ ਨਾਲ ਤੋਹਫਾ ਵੀ ਦਿਓ ਨਾ।
ਆਪਣੇ ਨਾਲ ਤੋਹਫਾ ਹੀ ਦੇਵਾਂ, ਆਪਾਂ ਤਾਂ ਵੀਹ ਕੁ ਪਾਉਂਡ ਦੇਣੇ ਆ।
ਨਹੀਂ।
Body shop.
ਆ ਜਾਓ ਭਾਜੀ।
One more.
ਲੈ Oh my God, ਦੀਦੀ ਦੇਖ ਲਓ ਇੱਧਰ।
ਹਾਂਜੀ ਹਾਂਜੀ, thank you.
ਹਾਂਜੀ,
ਲਿਪਸਟਿਕ ਲਾਈ ਕਰਦੀ ਆ।
ਦੀਦੀ ਨੂੰ ਪਤਾ ਮੈਂ ਰੈਡ ਲਾਈਕ ਕਰਦੀ ਆ।
ਲਾਸਟ
ਫੁੱਫੜ ਜੀ ਨੂੰ।
ਆਹ ਤਰੇ।
ਫੁੱਫੜ ਜੀ ਨੇ ਇਹ ਆਉਦਾ ਬਾਈ ਜੀ, ਆਉਦਾ ਵੱਡਾ ਹੋ ਗਿਆ ਫੁੱਫੜ ਜੀ।
ਓ ਮਾਈ ਗॉड।
ਨਾ ਛੋਟੀ ਹੈ, ਛੋਟੀ ਹੈ।
ਓਏ, ਆਹ ਤਾਂ ਮੈਮਰੀ ਰਹੂਗੀ ਯਾਰ, ਹਨਾ?
ਹੂੰ
ਹੈ
ਫਾਈਨਲੀ ਮੇਰੀ ਬਾਂਹ ਠੀਕ ਹੋ ਜੂ।
ਚਾਲੀ ਚਾਲੀਵੇਂ ਬਰਥਡੇ ਤੇ, ਵਾਹ।
ਆ ਦੇਖੋ, ਆ ਕਿਰਨ ਦਿੱਤਾ ਹੈਗਾ। Look at this.
ਭੂਆ ਜੀ, ਹੋਰ ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਆ ਬਾਸਕਟ ਦੇ ਦਿਓ।
ਓ ਵਾਹ, ਆ ਵੀ ਬਹੁਤ ਸੋਹਣਾ ਯਾਰ, ਆ ਵੀ ਬਹੁਤ ਸੋਹਣਾ ਖੁਸ਼ੀ, ਆ ਬਹੁਤ ਸੋਹਣਾ ਯਾਰ।
Wow.
ਚਾਲੀਵੇਂ ਬਰਥਡੇ ਤੇ ਮੈਮੋਰੇਬਲ ਰਹੂ।
ਇਹਦਾ ਦਾਦੀ।
ਇੰਗਲੈਂਡ 'ਚ ਇਹੋ ਜਿਹੀਆਂ ਚੀਜ਼ਾਂ ਵਧੀਆ ਮਿਲ ਜਾਂਦੀਆਂ ਨੇ,
ਮੇਰੇ ਸਾਰੇ ਮੇਰੇ ਕੰਮ ਦੀਆਂ ਚੀਜ਼ਾਂ ਨੇ, ਮੇਰੇ ਸਾਰੇ ਕੰਮ ਦੀਆਂ।
ਇੰਗਲੈਂਡ 'ਚ ਇਹ ਚੀਜ਼ਾਂ ਵਧੀਆ ਮਿਲ ਜਾਂਦੀਆਂ। ਹਾਂਜੀ,
ਮੈਂ ਕਿਹਾ ਮੈਂ ਕਿਹਾ ਭੂਆ ਜੀ ਨੂੰ, ਸਾਨੂੰ ਭੂਆ ਜੀ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਆ ਬਾਸਕਟ ਦੇ ਦਿਓ, ਇਹਦੇ ਚ ਅਸੀਂ ਰਣਜੀਤ ਦੇ ਟੌਇਜ਼ ਪਾ ਲੈਣੇ ਆ।
ਹੂੰ
That's it. ਨਹੀਂ, ਇਹ ਵੀ ਬਾਸਕਟ ਸਿਰਫ ਇੰਗਲੈਂਡ ਲਈ, ਫਿਰ ਤਾਂ ਅਸੀਂ ਇੰਡੀਆ ਚਲੇ ਜਾਣਾ, ਫਿਰ ਕੋਈ ਨਹੀਂ।
ਆ ਲਓ, ਆ ਰੱਖ ਲਓ।
Wow.
Very nice.
I love it.
Nice nice.
ਉਧਰ ਦੇਖੋ ਫੁੱਫੜ ਜੀ ਕੋਲੇ।
ਇਹ ਰਣਜਿੰਦ ਫੁੱਫੜਾਂ ਕੋਲੇ ਵਧੀਆ ਸ਼ਾਂਤ ਰਹਿ ਜਾਂਦੀ ਹੈ, ਸਾਰੇ ਫੁੱਫੜ ਜੀਆਂ ਨਾਲ ਪਿਆਰ ਹੈ ਇਹਨਾਂ ਨੂੰ।
ਹਾਂਜੀ, ਵੈਰੀ ਨਾਈਸ।
ਸੋ ਸਾਰੇ ਜਾਣੇ ਜੀ ਜਾ ਚੁੱਕੇ ਆਪੋ ਆਪਣੇ ਘਰੇ ਵਾਪਸ। ਸੋ ਇਹ ਸੀ ਸਾਡਾ ਵੀਕਐਂਡ ਟੁਗੇਦਰ, ਤੇ ਸਾਨੂੰ ਐ ਸੀ ਵੀ ਰਣਜਿੰਦ ਦੇ ਆਉਣ ਦੀ ਖੁਸ਼ੀ ਦੇ ਵਿੱਚ ਤੇ ਸਾਰਿਆਂ ਦਾ ਇੱਕ ਰਣਜਿੰਦ ਦੀ welcome party, ਨਾਲ ਹੀ ਭੈਣ ਦਾ ਬਰਥਡੇ ਸੈਲੀਬ੍ਰੇਟ ਹੋ ਗਿਆ, ਤੇ ਦੋਵੇਂ ਕੰਮ ਸਾਡੇ ਵਧੀਆ ਹੋ ਗਏ। ਤੇ ਇਹ ਸੀ ਆਪਣਾ ਅੱਜ ਦਾ ਵਲੌਗ। ਤੇ ਇਹ ਤੋਂ ਬਾਅਦ ਚ ਹੁਣ ਇੰਗਲੈਂਡ 'ਚ ਅਸੀਂ ਘੁੰਮਦੇ ਫਿਰਦੇ ਰਹਿਣਾਗਾ। ਤੇ ਇਹ ਪਹਿਲਾ ਵਲੌਗ ਸੀਗਾ ਆਪਣਾ ਇੰਗਲੈਂਡ 'ਚ ਭੈਣ ਦੇ ਘਰੇ, ਠੀਕ ਹੈ? ਤੇ ਤਾਂ ਕਰਕੇ ਸਾਰਿਆਂ ਦਾ ਇੱਕ ਇਕੱਠ ਰੱਖਿਆ ਸੀਗਾ। ਤੇ ਚੁੱਪ ਪੁੱਤ, ਮਿਲਦੇ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਇੰਗਲੈਂਡ ਤੋਂ। ਬਸ ਰਣਜਿੰਦ, ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।